ਪੁਲਿਸ ਜ਼ਿਲ੍ਹਾ ਬਰਨਾਲਾ ਦੇ CIA staff ਦੇ ਹੱਥ ਲੱਗੀ ਵੱਡੀ ਸਫਲਤਾ, ਜਿਸ ਵਿੱਚ ਉਹਨਾਂ ਵੱਲੋਂ 15 ਕੁਆਂਟਲ ਭੁੱਕੀ ਫੜੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਅਤੇ ਨਾਲ ਇੱਕ ਕੈਂਟਰ ਵੀ ਕਾਬੂ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਮੁਖੀ ਸੰਦੀਪ ਮਲਿਕ ਜੀ ਵੱਲੋਂ CIA staff ਦੀ ਸ਼ਲਾਘਾ ਕੀਤੀ ਗਈ ਅਤੇ ਇਸ ਵੱਡੀ ਪ੍ਰਾਪਤੀ ਦੇ ਲਈ ਪੰਜਾਬ ਪੁਲਿਸ ਨੂੰ ਸ਼ਾਬਾਸ਼ ਦਿੱਤੀ ਗਈ।
ਬਰਨਾਲਾ ਸਤਵੀਰ ਸਿੰਘ, ਸਾਡੇ incharge special branch inspector Baljit Singh, incharge CIA Yashpal Singh, ਇਨ ਸਾਰਿਆਂ ਨੇ ਪਿਛਲੀ ਵਾਰ ਵੀ ਬਹੁਤ ਵਧੀਆ ਕੰਮ ਕੀਤਾ ਸੀਗਾ। ਇੱਕ ਹੈਵੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ। ਇਹਦੇ ਵਿੱਚ ਇਹਨਾਂ ਨੇ ਇੱਕ ਬੰਦਾ ਫੜਿਆ ਹੈਗਾ ਜੀ, ਹੁਕਮਾ ਰਾਮ, ਇਹ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ। ਇਹਦੇ ਤੋਂ ਇੱਕ ਟਰੱਕ ਫੜਿਆ, ਜਿਹਦੇ ਵਿੱਚੋਂ ਇਹਨਾਂ ਨੂੰ 90 ਬੈਗਸ ਆਫ ਪੋਪੀ ਹਸਕ, 90 ਬੋਰੀਆਂ ਮਿਲੀਆਂ 20-20 ਕੇਜੀ ਦੀ। ਇਹ 18 ਕੁਇੰਟਲ ਟੋਟਲ ਵਜਨ ਹੈਗਾ ਇਹ ਪੋਪੀ ਹਸਕ ਦਾ, ਭੁੱਕੀ ਚੂਰਾ ਪੋਸਤ। ਤੇ ਜਦੋਂ ਅਸੀਂ ਇਹ ਪਰਚਾ ਦਰਜ ਕਰ ਲਿਆ ਸੀਗਾ ਕੱਲ, ਤੇ ਇਹਦੀ ਕੜੀ ਦੇ ਵਿੱਚ ਹੀ ਅੱਗੇ ਪਿੱਛੇ ਚੱਲਦੇ ਹੋਏ ਤੇ ਗੁਰਪ੍ਰੀਤ ਸਿੰਘ ਜਿਹੜਾ ਹੈਗਾ, ਇਹ ਘਰਾਚੋਂ, ਕਾਨਗੜ੍ਹ ਘਰਾਚੋਂ ਲਿੰਕੇਜਸ ਐਸਟੈਬਲਿਸ਼ ਕਰਦੇ ਆ ਤੇ ਉਹਦੀ 100 ਕਿਲੋ ਭੁੱਕੀ ਚੂਰਾ ਪੋਸਤ ਅਸੀਂ ਬਰਾਮਦ ਕੀਤੀ ਹੈ, ਨਾਲ ਇੱਕ ਗੱਡੀ ਹੈਗੀ XUV।